ਅੱਖਾ ਜੀ ਇਹ ਵੀ ਗੱਲ ਠੀਕ ਹੈ ਤਾਂ ਹੀ ਇਹਨੂੰ ਮੈਂ ਯਾਦ ਕਰਾਇਆ ਜੀ ਰਾਜਨੀਤੀ ਉੱਥੇ ਹੀ ਕੱਲ ਮੈਂ ਤਾਂ ਬਥੇਰੇ ਕਰ ਰਿਹਾ ਸੀ ਬਸ ਹਾਂ ਹਾਂ ਉਹ ਸੀ ਵੀ ਕਿਹਾ ਯਾਰ ਉਹਦਾ ਡੈਡ ਪੋੜੀ ਵੀ ਇੱਥੇ ਉਹ ਦੁੱਖ ਕਰੇ ਚਲੇ ਗਏ ਬਰਤੂ ਉਹ ਕਾਗਜ਼ ਉੱਥੇ ਗਿਆ ਠਾਣੇ 'ਚ ਸਵੇਰੇ ਹੀ ਤੇ ਉਹ ਨਹੀਂ ਤੁਸੀਂ ਤੁਸੀਂ ਫੇਰ ਵੀ ਠੀਕ ਰਹੇ ਕਿਉਂਕਿ ਤੁਸੀਂ ਤੁਸੀਂ ਆਪਦੇ ਵੱਲੋਂ ਦਾ ਕਲੀਅਰ ਹੋਗੇ ਨਾ ਕੱਲੋਂ ਤੁਸੀਂ ਐਵੇਂ ਲੈ ਜਾਂਦੇ ਸਾਨੂੰ ਕੰਮ ਨਹੀਂ ਨਹੀਂ ਹਾਂ ਜੀ ਪਰੇਸ਼ਾਨੀ ਵਾਲੀ ਨਹੀਂ ਜੀ ਉਹ ਤਾਂ ਥੋੜਾ ਜਿਹਾ ਦਿਮਾਗ ਵੀ ਹੁੰਦਾ ਇੱਕ ਨਾ ਦਿਮਾਗੀ ਕੁੰਮਿਆ ਪਿਆ ਸੀ ਰਾਤ ਸਾਰੇ ਜੀ ਤੁਸੀਂ ਸੁੱਚੇ ਨਹੀਂ ਗਏ ਸੀ ਹਾਂ ਮੈਂ ਉੱਥੇ ਤਾਂ ਹੀ ਤੁਹਾਨੂੰ ਬੁਲਾਇਆ ਨਾ ਮੈਂ ਸੰਗਰੂਰ ਤੋਂ ਰੇਹੇ ਸੀ ਸਰੂਰ ਤੋਂ ਮੈਨੂੰ ਤਾਂ ਇਹ ਲੱਗਦਾ ਵੀ ਤੁਹਾਨੂੰ ਤਾਂ ਭੇਜਿਆ ਵੀ ਸੰਗਰੂਰ ਚ ਪਤਾ ਲੱਗੂ ਹੈ ਨਾ ਵੀ ਹਾਂ ਤਾਂ ਨਹੀਂ ਇਹ ਮਾਲਕ ਜਾਣਦੇ ਕਿਉਂਕਿ 20 ਬੰਦੇ ਮਰ ਚੁ ਦੇਵਾਲ ਸਾਹਿਬ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸਖਦੇਵ ਦੇ ਸ਼ਹਾਦਤ ਦਾ ਦਿਹਾੜਾ ਹੈ ਤੇ ਲੋਕਾਂ ਨੇ ਸ਼ੀ ਤੇ ਆਦਮ ਪਾਕ ਸਿੰਘ ਦਾ ਚੋਲਾ ਪਾ ਲਿਆ ਫੋਟੋਆ ਲਾ ਲੀਆਂ ਬੀ ਆਰ ਅੰਬੇਦਕਰ ਜੀ ਦੀਆਂ ਪਰ ਇਹ ਲੋਕ ਉਹਨਾਂ ਦਾ ਚੋਲਾ ਪਾ ਕੇ ਠੱਗੀਆਂ ਠੋਰੀਆਂ ਤੇ ਲੱਗੇ ਹੋਏ ਆ ਤੇ ਕੱਚਾ ਚਿੱਠਾ ਉਹਦਾ ਜਮੀਂ ਨੰਗਾ ਹੋ ਗਿਆ ਅੱਜ ਕੇਜਰੀਵਾਲ ਦਾ ਕਿ ਉਹਨਾਂ ਨੇ ਕਿੰਡਾ ਵੱਡਾ ਘਾਪਣਾ दारू ਦਾ ਘਟਾਲਾ ਕੀਤਾ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੈਂ ਇਹ ਵੀ ਸਮਝਦਾ ਕਿ ਜਿਹੜੇ ਐਕਸਾਈਜ਼ ਪਾਲਿਸੀ ਦਿੱਲੀ ਦੇ ਵਿੱਚ ਇਹਨਾਂ ਨੇ ਲਾਗੂ કરી ਪਹਿਲਾਂ ਫਿਰ ਉਹਨੂੰ ਵਾਪਸ ਲੈ ਲਿਆ ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਦੇ ਘੇਰੇ ਦੇ ਵਿੱਚ ਇਹ ਲੋਕ ਜੇ ਕੋਈ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਉਸ ਪਾਲਿਸੀ ਦੇ ਥਰੂ ਕੋਈ ਕਪੜੇ ਬਾਜੀ ਕੀਤੀ ਹੈ ਤਾਂ ਇਹਦੇ ਤਾਰ ਪੰਜਾਬ ਦੇ ਨਾਲ ਵੀ ਜੁੜਨਗੇ ਤੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਪੇਸ਼ ਧਾਰਿਆ ਹੋਇਆ ਝੂਠੇਨ ਕਲੱਬੀਆਂ ਦਾ ਉਹ ਵੀ ਬਹੁਤ ਜਲਦ ਨੰਗਾ ਹੋ ਜਾਣਾ ਤੇ ਕੇਜਰੀਵਾਲ ਸਾਹਿਬ ਗੱਲਾਂ ਕਰਦੇ ਆ ਜਾਂ ਉਹਨਾਂ ਦੀ ਪਾਰਟੀ ਗੱਲਾਂ ਕਰਦੀ ਆ ਵੀ ਸਾਡੇ ਨਾਲ ਤੱਕਾ ਹੋ ਰਿਹਾ। ਕਰੀਬ-ਕਰੀਬ 6-7 ਮਹੀਨਿਆਂ ਤੋਂ ਉਹਨਾਂ ਨੂੰ ਸੰਮਣ ਭੇਜੇ ਜਾ ਰਹੇ ਸੀ। ED ਨੇ ਉਹ ਬੜਾ ਲੰਮਾ ਉਹਨਾਂ ਨੂੰ ਮੌਕਾ ਦਿੱਤਾ ਵੀ ਤੁਸੀਂ ਪੇਸ਼ ਹੋ ਜਾਓ ਤੁਹਾਡੇ ਤੋਂ ਪੁੱਛਗਿੱਛ ਕਰਨੀ ਹੈ। ਪਰ ਜਦੋਂ ਨਹੀਂ ਪੇਸ਼ ਹੋਏ ਈਵਨ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਵੀ ਲਾਈ ਉਹਨਾਂ ਨੇ ਕਿਹਾ ਕਿ ਮੈਨੂੰ ਐਂਟੀਸੀਪਟਰੀ ਬੇਲ ਦੇ ਦਿੱਤੀ ਜਾਵੇ ਪਰ ਹਾਈ ਕੋਰਟ ਨੇ ਜਦੋਂ ਦੇਖਿਆ ਕਿ ਈਡੀ ਦੇ ਕੋਲ ਕਿੰਨੇ ਜ਼ਿਆਦਾ ਪੁਖਤਾ ਸਬੂਤ ਨੇ ਤਾਂ ਹਾਈ ਕੋਰਟ ਨੇ ਵੀ ਇਹ ਕਹਿ ਕੇ ਜਵਾਬ ਦੇ ਦਿੱਤਾ ਵੀ ਤੁਹਾਨੂੰ ਐਂਟੀਸੀਪਟਰੀ ਬੇਲ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਈਡੀ ਦੇ ਕੋਲ ਪੁਖਤਾ ਸਬੂਤ ਨੇ ਤੇ ਪੁਖਤਾ ਸਬੂਤ ਹੋਣ ਦੇ ਕਾਰਨ ਕਈ ਇਹਨਾਂ ਦੇ ਮੰਤਰੀ 1.5 ਸਾਲ ਤੋਂ ਕੋਈ 2 ਸਾਲ ਤੋਂ ਅੰਦਰ ਬੈਠਾ ਹੈ ਪਰ ਕੋਈ ਵੀ ਕੋਰਟ ਉਹਨਾਂ ਨੂੰ ਜਮਾਨਤ ਨਹੀਂ ਦੇ ਰਹੀ ਤੇ ਮੈਂ ਸਮਝਦਾ ਵੀ ਕੇਜਰੀਵਾਲ ਸਾਹਿਬ ਵੀ ਹੁਣ ਲੰਬਾਈ ਜੇਲ੍ਹ ਦੇ ਵਿੱਚ ਜਾਣਗੇ ਤੇ ਜਿਹੜਾ ਉਹਨਾਂ ਨੇ ਕੀਤੇ ਹੋਏ ਕਰਮਾਂ ਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੇਗੀ। ਆਪ ਵਰਕਰ ਦਿੱਲੀ ਤੇ ਪੰਜਾਬ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਕਿਸ ਤਰ੍ਹਾਂ ਦਾ ਅਸਰ ਦੇਖਣਾ। ਮੈਨੂੰ ਤਾਂ ਜੀ ਸੰਗਰੂਰ 'ਚ ਦਿਖਿਆ ਨਹੀਂ ਕੋਈ ਉਹਨਾਂ ਦਾ ਪ੍ਰਦਰਸ਼ਨ ਕਰਦਾ। ਤੁਹਾਨੂੰ ਦਿਖਿਆ? ਤੁਸੀਂ ਪੱਤਰਕਾਰ ਹੋ। ਤੁਹਾਡੇ ਕੋਲ ਤਾਂ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ ਹੈ। ਹੱਬ ਸੀ ਸੰਗਰੂਰ ਜ਼ਿਲ੍ਹਾ ਸੰਗਰੂਰ ਲੋਕ ਸਭਾ। ਤੁਹਾਨੂੰ ਕੋਈ ਦਿਖਿਆ ਪ੍ਰਦਰਸ਼ਨ ਕਰਦਾ? ਆਤੀ ਜੀ ਕਹਿ ਰਹੀ ਸੀ ਉੱਥੇ ਦਿੱਲੀ ਦੇ ਵਿੱਚ ਕਿ ਸਾਰੀ ਦਿੱਲੀ ਸਾਡੇ ਨਾਲ ਆ ਜੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਪਿੱਛੇ ਆਊਗੀ। ਪੰਜਾਬ ਉਹਨਾਂ ਦੇ ਪਿੱਛੇ ਆਊਗਾ ਮੈਂ ਸੰਗਰੂਰ ਜ਼ਿਲ੍ਹੇ ਨੂੰ ਮੰਨਦਾ ਵੀ ਸੰਗਰੂਰ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪੈਰ ਲਾਉਣ ਵਾਲਾ ਜ਼ਿਲ੍ਹਾ ਹੈ ਲੋਕ ਸਭਾ ਪੈਰ ਲਾਉਣ ਵਾਲੀ ਲੋਕ ਸਭਾ ਕਿਉਂਕਿ ਇੱਕੋ ਇੱਕ ਲੋਕ ਸਭਾ ਪਿਛਲੀ ਸਰਕਾਰ ਦੇ ਵਿੱਚ ਇਹਨਾਂ ਕੋਲ ਸੀ ਤੇ ਉੱਥੇ ਦਾ ਕੋਈ ਪ੍ਰਦਰਸ਼ਨ ਕਰਤਾ ਦਿਖਿਆ ਨਹੀਂ ਪੰਜਾਬ ਦੇ ਲੋਕ ਸੋਸ਼ਲ ਮੀਡੀਆ ਤੁਸੀਂ ਚੈੱਕ ਕਰ ਲਓ ਜਿੱਦਣ ਦਾ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਇਆ ਉਹਦੇ ਕੱਚੇ ਚਿੱਟੇ ਨੰਗੇ ਕਰੇ ਆ ਪੰਜਾਬ ਦੇ ਲੋਕ ਇੰਨੇ ਜ਼ਿਆਦਾ ਖੁਸ਼ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਸੀ ਵੀ ਪੰਜਾਬ ਦਾ ਅਗਰ ਕੋਈ ਪੈਸਾ ਖਰਾਬ ਕਰ ਰਿਹਾ ਪੰਜਾਬ ਦੇ ਵਿੱਚ ਇੰਟਰਫੇਅਰ ਕਰ ਰਿਹਾ ਤਾਂ ਉਹ ਕੇਜਰੀਵਾਲ ਕਰ ਰਿਹਾ ਤੇ ਕੇਜਰੀਵਾਲ ਦੀ ਸਰਕਾਰ ਨੂੰ ਇਸ ਵਾਰ ਜਿਹੜੀ ਆ ਲੋਕ ਸਭਾ ਦੀ ਚੋਣਾਂ ਹੋਣੀ ਆ ਇਹਦੇ ਵਿੱਚ ਹੀ ਸਭ ਕੋ ਨਾਲੇ ਸिखਾ ਦੇਣਾ ਤੇ ਜਿਹੜੀ 13 0 ਦੀ ਗੱਲ ਕਰਦੇ ਆ 0 13 ਤੁਹਾਡੇ ਸਾਹਮਣੇ ਆ ਜਾਣਾ ਥੋੜੇ ਸਮੇਂ ਦੀ ਗੱਲ ਬੱਕੀ ਕੱਲ ਇਹਨਾਂ ਦੇ ਵਕੀਲਾਂ ਨੇ ਵੀ ਜੱਜਕਾ ਵਾਪਸ ਲੈ ਲਿਆ ਉਹਦੇ ਬਾਅਦ ਕੀ ਕਰਨ ਜਾਉਗੇ ਉਹਨਾਂ ਨੂੰ ਵੀ ਪਤਾ ਹੈ ਜੀ ਕੇਜਰੀਵਾਲ ਸਾਹਿਬ ਨੂੰ ਵੀ ਪਤਾ ਸਾਰਿਆਂ ਨੂੰ ਪਤਾ ਹੈ ਵੀ ਇਹ ਜੱਤੀਕਾ ਅਗਰ ਪਹਿਲੇ ਹੀ ਸੁਪਰੀਮ ਕੋਰਟ ਦੇ ਵਿੱਚ ਲਾਤੀ ਤੇ ਉਹ ਰਿਜੈਕਟ ਹੋਗੀ ਤਾਂ ਮੈਨੂੰ ਲੱਗਦਾ ਜਿੰਨਾ ਕਿ ਮੈਂ ਕਾਨੂੰਨ ਦੇ ਬਾਰੇ ਜਾਣਦਾ ਵੀ ਫੇਰ ਸਾਡੇ ਕੋਲ ਕੋਈ ਰਾਹ ਨਹੀਂ ਰਹਿਣਾ ਇਸ ਕਰਕੇ ਉਹ ਲੰਬਾ ਸਮਾਂ ਉਹਨਾਂ ਨੂੰ ਕਿਵੇਂ ਸਬੂਤਾਂ ਨੂੰ ਕਾਊਂਟਰ ਕਰਨਾ ਹੈ ਉਹਦੇ ਲਈ ਸਮਾਂ ਲੈ ਰਹੇ ਆ ਮੈਨੂੰ ਇਹ ਲੱਗ ਰਿਹਾ ਤਾਂ ਕਰਕੇ ਉਹ ਜਾਂਚੀ ਕਾ ਵਾਪਸ ਲਈ ਹੈ ਪਰ ਕੋਰਟ ਨੇ ਕੱਲ ਰਿਮਾਂਡ ਵੀ ਦੇ ਦਿੱਤਾ ਈਡੀ ਨੂੰ ਤੇ ਹੋਰ ਵੀ ਖਲਾਸੀ ਹੋਣਗੇ ਅਗਰ ਪੰਜਾਬ ਦੇ ਨਾਲ ਕੋਈ ਤਾਰ ਜੋੜਦੇ ਹੋਣਗੇ ਹੋ ਸਕਦਾ ਪੰਜਾਬ ਵਾਲੇ ਧਰਨਾ ਪ੍ਰਦਰਸ਼ਨ ਤਾਂ ਹੀ ਕਰ ਰਹੇ ਵੀ ਕਿਤੇ ਸਾਡੀਆਂ ਬੁਲਾਂ ਨਾ ਖੁੱਲ ਜਾਣ ਇਹ ਵੀ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਜਦੋਂ ਰਿਮਾਂਡ ਦੇ ਵਿੱਚ ਇਹ ਅਰਵਿੰਦ ਕੇਜਰੀ ਵਾਲੇ ਦਾ ਹਸਪਤਾਲ ਪਹੁੰਚਿਓ ਕੀ ਕਾਰਨ ਕੀ ਆ ਇਹ ਦਾ ਕਾਰਨ ਇਹ ਆ ਜੀ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਤੂਰੀ ਚ ਮਲਟੀ ਸਪੈਸ਼ਲਿਸਟ ਹਸਪੀਟਲ ਬਣਾਵਾਂਗੇ ਅੱਜ ਉਹ ਮਲਟੀ ਸਪੈਸ਼ਲਿਸਟ ਹਸਪੀਟਲ ਨੂੰ ਦੇਖਣ ਆਏ ਸੀ ਅਸੀਂ ਅੱਜ ਉਹ ਕਿੰਨਾ ਕੁ ਵਧੀਆ ਚੱਲ ਰਿਹਾਗਾ ਕਿਉਂਕਿ ਇਹਨਾਂ ਨੇ ਪਹਿਲਾਂ 8 ਸਾਲ ਐਮਪੀ ਰਹਿੰਦੇ ਹੋਏ ਵੀ ਮਾਨ ਸਾਹਿਬ ਨੇ ਤੂਰੀ ਹਸਪਤਾਲ ਵਾਸਤੇ ਕੋਈ ਚੀਜ਼ ਨਹੀਂ ਦਿੱਤੀ ਇੱਕ ਅਲਟਰਾਸਾਉਂਡ ਮਸ਼ੀਨ ਹੀ ਦੇ ਸਕੇ ਪਹਿਲਾਂ 8 ਸਾਲਾਂ ਤੇ ਹੁਣ ਮੁੱਖ ਮੰਤਰੀ ਬਣ ਕੇ ਪੰਜਾਬ ਦੇ ਹੁਣ ਨਹੀਂ ਅਲਟਰਾਸਾਉਂਡ ਮਸ਼ੀਨ ਮੰਨ ਲਓ ਇੱਥੇ ਦੇ ਸਕੇ ਅਲਟਰਾਸਾਉਂਡ ਮੰਨ ਲਓ ਕਰਨ ਵਾਸਤੇ ਜਦੋਂ ਬਾਹਰ ਭੇਜ ਰਹੇ ਸੀਗੇ ਤਾਂ ਬਾਹਰ ਜਿਹੜੀਆਂ ਪ੍ਰਾਈਵੇਟ ਲੈਬਸ ਉਹਨਾਂ ਨੂੰ ਉਹਨਾਂ ਦੇ ਫੰਡ ਨਹੀਂ ਦਿੱਤੇ ਉਹਨਾਂ ਦੇ ਪੈਸੇ ਨਹੀਂ ਦਿੱਤੇ ਉਹ ਫਸੇ ਖੜੇ ਕਰ ਗਏ ਵੀ ਅਸੀਂ ਨਹੀਂ ਮਨ ਲੋ ਅਲਟਰਾਸਾਉਂਡ ਬਾਹਰ ਪ੍ਰਾਈਵੇਟ ਕਰ ਸਕਦੇ ਤਾਂ ਜੇ ਆਪਾਂ ਧੂਰੀ ਦੇ ਹਸਪਤਾਲ ਦੀ ਗੱਲ ਕਰੀਏ ਅੱਜ 2 ਸਾਲ ਤੋਂ ਉੱਪਰ 2 ਸਾਲ ਦਾ ਉੱਪਰ ਦਾ ਸਮਾਂ ਹੋ ਚਲੇਆ ਸਰਕਾਰ ਨੂੰ ਇੱਕ ਅਲਟਰਾਸਾਉਂਡ ਮਸ਼ੀਨ ਵੀ ਚਲਾ ਸਕੇ ਕੋਈ ਟੈਸਟ ਨਹੀਂ ਅੰਦਰ ਹੋ ਰਹੇ ਕੋਈ ਦਵਾਈਆਂ ਨਹੀਂ ਮਿਲ ਰਹੀਆਂ ਮਰੀਜ਼ ਖੱਜਲ ਖਵਾਰ ਹੋ ਰਹੇ ਨੇਗੇ ਜੇ ਜੇ ਸੀਐਮ ਸਿਟੀ ਦੇ ਹਾਊਸ ਮਨ ਲੋ ਹਸਪਤਾਲ ਦਾ ਹੀ ਹਾਲ ਆ ਸੀਐਮ ਸਾਹਿਬ ਦੇ ਆਪਦੇ ਹਲਕੇ ਦੇ ਹਸਪਤਾਲ ਦਾ ਹੀ ਹਾਲ ਤਾਂ ਹੋਰਾਂ ਦਾ ਕੀ ਹਾਲ ਹੋਣਾਗਾ ਆਪਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਿਰਫ ਇੱਕ ਕੋਈ 10 ਲੱਖ ਦਾ ਕੰਮ ਕਰਕੇ ਕਰੋੜ ਰੁਪਏ ਦੇ ਪੋਸਟਰ ਲਾ ਆਂਦੇ ਨੇ ਵੀ ਅਸੀਂ ਆ ਕਰਤਾ ਸੀ ਮਸੂਰੀਆਂ ਦੀ ਸਰਕਾਰ ਆ ਪਹਿਲਾਂ ਲੋਕਾਂ ਨੂੰ ਥੋੜਾ ਸਰਕਾਰਾਂ ਨੂੰ ਕਹਦੇ ਹੁੰਦੇ ਸੀ ਕਿ ਇਹ ਪੋਸਟਰਾਂ ਨਾਲ ਆਪਦੀ ਮਸੂਰੀ ਕਰਦੇ ਨੇ ਪਰ ਅੱਜ ਆਉ ਕੰਮ ਆਪ ਕਰਨ ਲੱਗ ਗਏ ਇਹ ਤੇ ਜਿਹੜੇ ਆਪਣੇ ਸਿਹਤ ਸਿੱਖਿਆ ਮੰਨ ਲਓ ਸੂਹ ਹਤਾਏ ਦਾਅਵੇ ਨੇ ਇਹਨਾਂ ਦੇ ਉਹ ਬਿਲਕੁਲ ਜ਼ੀਰੋ ਨੇ ਉਹ ਫੇਰ ਹੋਈ ਆ ਸਰਕਾਰ ਤੇ ਉਹੀ ਚੀਜ਼ ਅੱਜ ਦੇਖਣ ਆਏ ਸੀ ਵੀਰੇ ਕਾਰਨ ਇਹ ਆ ਜੀ ਦੇਖੋ ਗਨਮંત્રી ਸਾਹਿਬ ਨੇ ਕਹਿੰਦੇ ਸੀ ਇਹ ਵੀ ਅਸੀਂ ਧੂਰੀ ਨੂੰ ਇੱਕ ਪ੍ਰਯੋਗਸ਼ਾਲਾ ਦੇ ਤੌਰ ਤੇ ਯੂਜ਼ ਕਰਾਂਗੇ ਉਹ ਇਸ ਤਰ੍ਹਾਂ ਦੇ ਭੜੇ ਭੜੇ ਪ੍ਰਯੋਗ ਕਰ ਰਹੇ ਨੇ ਨਾ ਇੱਥੇ ਕਿਸੇ ਨੂੰ ਟਾਈਮ ਨਾਲ ਦਵਾਈ ਮਿਲਦੀ ਐ ਨਾ ਪੂਰੀਆਂ ਦਵਾਈਆਂ ਮਿਲਦੀਆਂ ਪਰਚੀਆਂ ਵੀ ਕਟਾਉਣ ਵਾਸਤੇ ਲੋਕ ਲੈਣਾਂ 'ਚ ਖੱਜਲ ਖਵਾਰ ਹੋ ਰਹੇ ਨੇ ਕੰਪਿਊਟਰ ਤੇ ਇੰਨਾ ਕੋਲੇ ਬੰਦੇ ਨਹੀਂ ਹੈਗੇ ਠੀਕ ਹੈ ਜੀ ਅਲਟਰਾਸਾਉਂਡ ਕਰਾਉਣ ਵਾਸਤੇ ਇਹਨਾਂ ਨੇ ਬਾਹਰ ਲੈਬਾਂ 'ਵਾਂ ਮਹੀਂ ਕਰਾਈਆਂ ਸੀ ਲੈਬਾਂ ਵਾਲੇ ਜਵਾਬ ਦੇ ਰਹੇ ਨੇ ਉਹਨਾਂ ਨੂੰ 4-4 ਮਹੀਨਿਆਂ ਤੋਂ ਸਰਕਾਰ ਨੇ ਪੇਮੈਂਟਾਂ ਨਹੀਂ ਕਰੀਆਂ ਹੈਗਾ ਭਗਵੰਤਾਨ ਸਰਕਾਰ ਦੇ ਸਿਰਫ ਖੋਖਲੇ ਦਾਅਵੇ ਨੇ ਸਿਰਫ ਐਡਵਰਟਾਈਜ਼ਮੈਂਟ ਤੇ ਇਹਨਾਂ ਦਾ ਜੋਰ ਹੈ ਉਥੇ ਸਿਰਫ ਇਸ਼ਤਿਹਾਰबाजी ਤੇ ਸਿਰਫ ਪੈਸਾ ਖਰਚ ਰਹੇ ਨੇ ਹੋਰ ਕੁਝ ਨਹੀਂ ਕਰ ਰਹੇ ਹਸਪਤਾਲ ਵੱਲੋਂ ਦਾਵਾ ਕੀਤਾ ਗਿਆ ਕਿ ਕੱਲ ਅਲਟਰਾਸਾਉਂਡ ਮਸ਼ੀਨ ਨਵੀਂ ਆ ਚੁੱਕੀ ਹੈ ਦੇਖੋ ਹਾਲੇ ਇਹਨਾਂ ਦੇ ਦਾਅਵੇ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਜੀ ਸਰਕਾਰ ਅਨਾਊਂਸਮੈਂਟ ਕਰ ਦਿੰਦੀ ਹੈ ਗਰਾਊਂਡ ਲੈਵਲ ਤੇ 20% ਕੰਮ ਨਹੀਂ ਹੁੰਦਾ ਮਸ਼ੀਨ ਤੁਸੀਂ ਕਹਿ ਰਹੇ ਹੋ ਆ ਗਈ ਹੈ ਜਦੋਂ ਆਪਰੇਟਰ ਵੀ ਨਹੀਂ ਹੋਣਾ ਮੈਨੂੰ ਲੱਗਦਾ ਇਹਨਾਂ ਕੋਲ ਜਦੋਂ ਆਪਰੇਸ਼ਨਲ ਹੋਏਗੀ ਮਨੀਓ ਉਦੋਂ ਤੁਸੀਂ ਚੈੱਕ ਕਰ ਲਿਓ ਕੀ ਨਾ ਤੁਹਾਡਾ ਬੱਬੀ ਆਈ ਮੈਂ ਕਿਹੜੀ ਜਗ੍ਹਾ ਤੋਂ ਸਲਾਮ ਕੀ ਕੀ ਕਾਰਨ ਆ ਤੁਸੀਂ ਇੱਥੇ ਧੂਰੀ ਆਏ ਹੋ ਕੀ ਮਤਲਬ ਵੱਡਾ ਭਰਾ ਸੀ ਗਈ ਮੇਰਾ ਬਸ ਉਹ ਸ਼ਰਾਬ ਸੁਪ ਜਿਹੜੀ ਚੱਲ ਰਹੀ ਹੈ ਬਾਈ ਸ਼ਰਾਬ ਸੁਪ ਪੀ ਕੇ ਦੇਖ ਚੁੱਕੇ ਹਾਂ ਆ ਮੈਂ ਵਾਹ ਮੈਂ ਆ ਡੈੱਡ ਬੋਡੀ ਧੂਰੀ ਜਾਂਦੀ ਹੈ ਸਨਮ ਦਾ ਸੰਗਰੂਹ ਕਰਨ ਦੀ ਪਟਿਆਲੇ ਲੈ ਕੇ ਪਟਿਆਲੇ ਤੋਂ ਅਸੀਂ ਲੈ ਕੇ ਜਾ ਰਹੇ ਹਾਂ ਜੀ ਕਾਹਤ ਨੋਲੇ ਉੱਥੇ ਰਸਤੇ ਡੈੱਥ ਹੋ ਗਈ ਸੀ ਫਿਰ ਉੱਥੋਂ ਇੱਥੇ ਲੈ ਕੇ ਆਪਣੀ ਸੰਦੂਰੀ ਬਸ ਸਰਕਾਰੀ ਹੈ ਉੱਥੋਂ ਵੀ ਡੈੱਡ ਬੋਡੀ ਉਰੇ ਭੇਜ ਦਿੱਤੀ ਜਾ ਇਹ ਦੇ ਦਿੱਤੇ ਨੇ ਜਵਾਬ ਅੱਛੇ ਨੇ ਛੋਟੇ ਛੋਟੇ ਗਰੀਬ ਬੰਦੇ ਬਸ ਇਹਨੇ ਮਿਹਰਬਾਨੀ ਕਰਨਾ ਬਸ 2 ਨੰਬਰ ਦੇ ਜਾਓ ਬਚੀ ਬਸ ਹੋ ਗਈ ਬਸ ਬੰਨਾ ਸਾਫ ਜਾਈ ਦੇ ਬਸ ਹੋਰ ਕਿੰਨੇ ਕਿਨੇ ਮੋੜੇ ਲੱਕੇ ਚੋਂ ਖਥੇ ਪੀਤੀ ਹੋਏ ਤਾਂ ਇਹ ਕਾਫੀ ਨੇ ਪੀਤੇ ਕਾਫੀ ਹੋਰ ਨੇ ਬੰਦੇ ਕਹਿੰਦੇ ਸੋਣਿਆ ਇਹ ਆਪਾਂ ਨੇ ਕੋਈ ਹਸਪਤਾਲਾਂ ਚ ਵੀ ਨਹੀਂ ਹੋਈ ਅੱਧਾ ਗੁਜ਼ਰ ਵੀ ਗਈ ਕੋਈ ਤੁਹਾਡੇ ਸੰਗਰੂਪ ਸੁਨਾਮ ਦੇ ਆਲੇ ਦੁਆਲੇ ਵੀ ਕੋਈ ਜਾਣ ਕਰਤੀ ਹੋਈ ਹੈ ਪਤਾ ਨਹੀਂ ਕਹਿੰਦੇ ਨਹੀਂ ਪਿੰਡਾਂ ਜੀ ਵਾਲੇ ਵਾਲੇ ਕੀ ਨਾਮ ਤੁਸੀਂ ਨਹੀਂ ਦੱਸਣਾ ਨਾਮ ਨਹੀਂ ਪਤਾ ਨਹੀਂ ਜਿਹੜਾ ਇਹ ਜੀ ਦਿੱਤਾ ਸਾ ਮੈਂ ਰਵੀ ਜੀ ਪੁਰਾਏ ਸਦਾ ਨੋ ਵੱਡਾ ਪੁਰਾਏ ਰਵੀ ਜੀ ਚਲੋ ਸਭ ਪਹਿਲੇ ਜੋਗੀ ਨਾ ਸੁਣਨੇ